ਹਾਂਜੀ, ਕਿੱਦਾਂ ਸਾਰੇ? ਐਨ ਸਿਰੇ ਪਰ ਆ ਕੇ ਨਾ ਫੇਰ ਤੇਲਾ ਪੈ ਗਿਆ। ਤਾਂ ਹੀ ਕਹਿੰਦੇ ਆ ਵੀ ਇਹਦਾ ਬੋਰੀਆਂ 'ਚ ਪੈਂਦੀ ਤੱਕ ਦਾ ਫਸਲ ਦਾ ਕੋਈ ਸੁਰ ਨਹੀਂ ਹੈਗਾ। ਤਾਂ ਫਿਰ ਅੱਜ ਭਈਆ ਲਾਇਆ ਸਪਰੇਅ ਕਰਨ। ਉੱਧਰ ਜੀਰੀ ਵੀ ਵੱਢਣੀ ਅੱਜ। ਚੱਲ ਮੈਂ ਕਿਹਾ ਵੀ ਉਹ ਤਾਂ ਵੱਢ ਹੋਣੀ, ਪਹਿਲਾਂ ਜਿਹੜਾ ਆਹ ਕੰਮ ਹੈ ਜ਼ਰੂਰੀ ਆ। ਐਨ ਤੇਲੇ ਦੀਆਂ ਧੜੀਆਂ ਦਿਖਦੀਆਂ, ਐਨ ਪੈ ਗਿਆ। ਦੇਖੋ ਬਾਈ ਬੰਦੇ ਦੀ ਮਿਹਨਤ, ਬਣਾ ਰਿਹਾ ਬੰਦਾ ਮਿੱਟੀ ਦੇ ਭਾਂਡੇ। ਇਹ ਵੀ ਸਮੇਂ ਦੇ ਨਾਲ ਮਾਡਰਨ ਹੋ ਗਏ ਬੰਦੇ। ਅੱਗੇ ਹੱਥ ਗੈਲ ਚਲਾਉਂਦੇ ਤੇ ਚੱਕ, ਹੁਣ ਮੋਟਰ ਗੈਲ ਚੱਲਦੀ ਹੈ। ਮੇਰੇ ਪਿੰਡ ਦਾ ਜਸਪਾਲ ਸਿੰਘ ਆ ਵੀਰ, ਬੜਾ ਮਿਹਨਤੀ ਬੰਦਾ ਏ। ਜ਼ਰੂਰ ਖਰੀਦੋ ਇਹ ਤੋਂ ਸਾਰੇ ਜਣੇ ਭਾਂਡੇ। ਕਰਤੀ ਜੀ ਲਸਣ ਦੀ ਤਿਆਰੀ, ਅੱਜ ਲਾਉਣ ਲੱਗੇ ਆ। ਵਧੀਆ ਐਨ ਛਾਂਟ ਕੇ ਬੀਜ ਲਿਆਂਦਾ, ਜਿਹੜਾ ਪਿਛਲੇ ਸਾਲ ਆਪਾਂ ਨੇ ਰੱਖਿਆ ਤਾ, ਨਵੀਂ ਵੈਰਾਈਟੀ ਦਾ ਇਹ। ਆਹ ਚਾਰ ਕਿਆਰੇ ਲਾ ਦੇਣੇ। ਅੱਜ ਕਰਤੀ ਲਸਣ ਦੀ ਤਿਆਰੀ। ਬਾਂਸੀ ਕਈ ਦਿਨ ਦਾ ਅਲਝਿਆ ਵਾ ਤਾ, ਮੈਂ ਕਿਹਾ ਚੱਲ ਮੈਂ ਮਰਾਉਣਾ ਅੱਜ ਝੱਟ ਗੈਲ। ਬਹਿ ਕੇ ਪੈਰਾਂ ਭਾਰ ਨਾਲ ਤਾਂ ਕਸਰਤ ਹੋਊਗੀ, ਬਹੁਤ ਚਿਰ ਬਾਅਦ ਬੈਠੇ ਪੈਰਾਂ ਭਾਰ, ਨਾਲੇ ਆਪਣਾ ਲਸਣ ਲੱਗ ਗਿਆ। ਇਹਦੇ ਪਰ ਪਾ ਕੇ ਆਪਾਂ ਨੇ ਨਾ ਹੁਣ ਪਾਣੀ ਲਾ ਕੇ ਪਾ ਕੇ ਇਹਦੇ ਪਰ ਆਪਾਂ ਨੇ ਪਰਾਲੀ ਕੱਖ ਤੇ ਰੋਕ ਲੈਣਾ ਕੰਮ। ਸਪਰੇਅ ਸਪਰੂ ਆਪਾਂ ਕਰਦੇ ਨਹੀਂ, ਵੈਸੇ ਸਪਰੇਅ ਆਉਂਦੀ ਇਹਦੇ ਪਰ ਕਰਨੇ ਨੂੰ, ਆਪਾਂ ਨਹੀਂ ਕਰਦੇ ਹੈਗੇ, ਐਨ ਆਰਗੈਨਿਕ ਆਪਾਂ ਨੇ ਰੱਖਣਾ। ਅੱਜ ਵੱਢ ਰਹੇ ਹਾਂ ਲਾਗਾਂ, ਇੱਥੇ ਬਸ ਤਿਆਰੀ ਹੈ ਵੱਢਣ ਦੀ, ਇੱਕ ਦਿਨ ਦੇ ਵਿੱਚ ਵੱਢ ਦੇਣੇ ਆਪਾਂ ਨੇ ਜੀਰੀ ਛੱਬੀ। ਇਹ 'ਚ ਪੂਰਾ ਹੈਗਾ ਬੌਨ ਰੋਗ, ਵਿੱਚ ਵੜ ਕੇ ਪਤਾ ਲੱਗਦਾ। ਅੱਜ ਲਾਗਾਂ ਵੱਢਦੇ ਆ ਤਾਰਾਂ ਕਰਕੇ, ਫਿਰ ਉਹਨਾਂ ਸੌਖਾ ਹੋ ਜਾਂਦਾ, ਮਸ਼ੀਨ ਥੋੜ੍ਹੀ ਜਿਹੀ ਦੂਰ ਤੇ ਮੁੜੀ ਜਾਂਦੀ ਆ। ਝਾੜ ਤਾਂ ਇਸ ਵਾਰ ਹਿਸਾਬ ਜੇ ਦਾ ਹੀ ਆ, ਰੱਬ ਦੇ ਨਾਂ ਹੈ ਬਸ। ਦਿਖਦਾ ਹੀ ਹੈ ਝਾੜ ਵੈਸੇ, ਕਿਉਂਕਿ ਵਿੱਚ ਬੌਨਾ ਬੂਟਾ ਬਹੁਤ ਆ ਛੱਬੀ ਬੀਜ ਦੇ ਵੀ। ਇੱਕ ਤਾਂ ਆਹ ਜਿੰਦਾ ਹੈ, ਆਪਾਂ ਨੇ ਵੇਚਣਾ ਇਹ, ਜੇ ਕਿਸੇ ਭਰਾ ਨੇ ਲੈਣਾ ਹੈ ਤਾਂ ਦੱਸੇ। ਐਡਜਸਟ ਹੋਣੇ ਵਾਲਾ ਹੈ, ਘੱਟ ਵੱਧ ਹੁੰਦਾ ਉਰੇ ਤੋਂ। ਠੀਕ ਹੈ, ਐਨ ਪੂਰਾ ਮਜ਼ਬੂਤ ਹੈ, ਨਿੱਗਰ। ਇੱਕ ਆਹ ਪੰਮੀ ਦੀ ਬਣੀ ਹੋਈ ਮਸ਼ੀਨ ਆ, ਗਿਆਰਾਂ ਟਾਈਨ, ਇਹ ਫਾਲਿਆਂ ਵਾਲੀ ਆ ਇਹ। ਤੇ ਹੈਗਾ ਇੱਕ ਆਹ ਕਟਰ, ਐਨ ਮਜ਼ਬੂਤ, ਆਪ ਤੇ ਆਪ ਬਣਵਾਇਆ ਵਾ ਸੀ ਮਿਸਤਰੀ ਤੇ ਕਹਿ ਕੇ ਇਸ ਮਜ਼ਬੂਤ। ਹੁਣ ਸੁਪਰ ਸੀਡਰ ਕਰਕੇ ਇਹਦੀ ਲੋੜ ਨਹੀਂ ਪੈਂਦੀ। ਇੱਕ ਫਿਰ ਤੁਹਾਨੂੰ ਪਤਾ ਵੀ ਗੁੱਜਰ ਜਿਹੜੇ ਇਹ ਚੱਕਣ ਲੱਗੇ ਹੈਰਾਨ ਕਰਦੇ ਆ ਫੂਸ ਨੂੰ, ਤਾਂ ਕਰਕੇ ਤਿੰਨੇ ਚੀਜ਼ਾਂ ਵੇਚਣੀਆਂ ਆਪਾਂ ਨੇ। ਜੇ ਕਿਸੇ ਭਰਾ ਨੇ ਲੈਣੀਆਂ ਹੋਣ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ, ਕਮੈਂਟ ਕਰ ਦੇਵੇ, ਆਪਾਂ ਨੰਬਰ ਉਹਨੂੰ ਛੱਡ ਦਾਂਗੇ ਆਪਣਾ। ਧੰਨਵਾਦ ਜੀ। ਆ ਗਏ ਪ੍ਰਧਾਨ ਜੀ ਲੈ ਕੇ ਮਸ਼ੀਨ।
ਆਪਣਾ ਵੀ ਆਪਾਂ ਨੇ ਲਿਆਂਦਾ ਸੰਦਾ ਪਸੰਦਾ, ਬਾਂਸੀ ਵੀ ਆ ਗਿਆ। ਤੇ ਐਤਕੀ ਝਾੜ ਸੁਣਿਆ ਵੀ ਘੱਟੇ ਜੇ ਪੱਚੀ ਬਾਈ ਪੱਚੀ ਦੱਸਦੇ ਆ, ਬਾਕੀ ਪਤਾ ਲੱਗ ਜਾਏਗਾ। ਤਿੰਨ ਕਿੱਲੇ ਹੈਗੇ ਨੇ ਆਪਣੇ। ਤੇ ਦੂਜਾ ਨੰਬਰ ਬੌਣਾ ਰੋਗ ਹੈਗਾ ਇਹਦੇ ਚ, ਸ਼ਾਇਦ ਘੱਟੇ ਹੋਵੇ ਝਾੜ। ਔਗਰ ਲਾਸ਼ ਚੁੱਕਿਆ ਪ੍ਰਧਾਨ ਜੀ, ਮੱਥਾ ਹੁਣ ਟੇਕਣਾ ਏ ਆਪਾਂ ਨੇ।